ਜੇ ਗੁਰੂ ਸਾਹਿਬਾਨਾਂ ਨੇ ਪਵਿੱਤਰ ਬਾਣੀ ਦੀ ਰਚਨਾ ਕੀਤੀ ਹੈ, ਇੱਕ ਇੱਕ ਅੱਖਰ ਸਹੀ ਹੈ, ਪਰ ਤੁਸੀਂ ਸਿਰਫ ਮੱਥਾ ਟੇਕ ਕੇ ਨਾ ਛੱਡਿਆ ਕਰੋ, ਉਹਦੇ ਵਿੱਚ ਜੋ ਲਿਖਿਆ ਹੈ ਅਮਲ ਵੀ ਕਰਿਆ ਕਰੋ। ਅੱਜ ਹਰ ਧਰਮ ਵਾਲਾ, ਚਾਹੇ ਉਹ ਜਿਹੜੇ ਮਰਜ਼ੀ ਧਰਮ ਨੂੰ ਮੰਨਦਾ ਹੈ, ਅਗਰ ਮੰਨ ਲਵੇ, ਦਿਖਾਵੇ ਤੇ ਘੱਟ ਜ਼ੋਰ ਦੇਵੇ, ਇਹ ਧਰਤੀ ਸਵਰਗ ਜੰਨਤ ਬਣ ਸਕਦੀ ਹੈ ਸੌ ਪਰਸੈਂਟ, ਇੱਕ ਅੱਧਾ ਵੀ ਨਹੀਂ। ਜੋ ਉਹਦੇ ਵਿੱਚ ਲਿਖਿਆ ਹੈ, ਜੋ ਮਹਾਪੁਰਸ਼ਾਂ ਨੇ ਸਾਨੂੰ ਰਾਹ ਦਿਖਾਇਆ ਹੈ, ਕੋਈ ਅਮਲ ਨਹੀਂ ਕਰਦਾ, ਸਿਰਫ ਦਿਖਾਵਿਆਂ ਤੇ ਜ਼ੋਰ ਹੈ। ਸ਼ੀਸ਼ੇ ਮੂਹਰੇ ਖੜ ਕੇ ਕਿਉਂ ਮੈਂ ਲੱਗਦਾ ਨਾ ਇਹ ਜਿਹਾ, ਮੈਂ ਲੱਗਦਾ ਨਾ ਉਹ ਜਿਹਾ, ਔਰ ਜਦੋਂ ਜਾ ਕੇ ਲੋਕਾਂ ਦੀਆਂ ਜੇਬਾਂ ਕੱਟਣ ਲੱਗ ਗਿਆ ਉਦੋਂ ਉਦੋਂ ਕਿਹੋ ਜਿਹਾ ਲੱਗੇਗਾ? ਲੋਕ ਤਾਂ ਇਹੀ ਕਹਿਣਗੇ ਇਹ ਧਰਮੀ ਇਹੋ ਜਿਹਾ ਹੈ, ਜਦ ਕਿ ਐਦਾਂ ਕਹਿਣਾ ਬਿਲਕੁਲ ਗਲਤ ਹੈ, ਬਿਲਕੁਲ ਹੀ ਗਲਤ ਹੈ।
ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰੂ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਉਹ ਇਹ ਹੈ ਵੀ ਗੁਰੂ ਪਿਤਾ ਜੀ ਕਹਿੰਦੇ ਅੰਦਰ ਹੀ ਤੁਹਾਡੇ ਨਾਮ ਦੀ ਗੰਗਾ ਚੱਲਦੀ ਹੈ, ਅੰਦਰ ਹੀ ਪ੍ਰੇਮ ਹੈ, ਜਿਹੜਾ ਅੰਦਰ ਹੀ ਬੈਠਾ ਹੈ, ਉਹ ਅੰਦਰ ਹੀ ਅੰਦਰ ਵੜ ਕੇ ਪੌੜੀ ਚੜ੍ਹ ਕੇ ਤੂੰ ਨਜ਼ਾਰਾ ਵੇਖ ਲੈ, ਸਾਰੀ ਦੁਨੀਆ ਦਾ ਬਾਲੀ ਸਤਿਗੁਰ ਪਿਆਰਾ ਦੇਖ ਲੈ, ਉਹ ਤੁਹਾਡੇ ਅੰਦਰ ਬੈਠਾ ਹੈ। ਤੇ ਉਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਲਓ ਜੀ ਸੁਣੋ।
ਆ
ਬਾਜੀ
ਪਿਆਰ ਵਿੱਚ ਨੇ ਵੇਖ ਲੋ ਦੁੱਖ ਜ਼ਿਆਦਾ, ਛੁਰੀ ਕਾਲਜੇ ਮਿੱਠੀ ਖਵੋ ਜਾਂਦਾ,
ਕਿਉਂ ਫਿਰ ਜ਼ਖਮ ਵੀ ਠੀਕ ਹੋ ਜਾਂਦਾ ਹੈ।
ਚੜੇ ਛੁਪੇ ਦਾ ਪਤਾ ਨਹੀਂ ਰਹਿਣ ਦਿੰਦਾ, ਆਪਣੀ ਢੋਰ ਦੇ ਵਿੱਚ ਪਰੋ ਜਾਂਦਾ। ਇਹ ਬਾ ਬਾਸ ਤੋੜਦਾ ਪਿਆਰ ਜੰਬੂਰ ਵਾਂਗੂ, ਦੇਵੇ ਦੁੱਖ ਤੇ ਸੁੱਖ ਨੂੰ ਖੋ ਜਾਂਦਾ। ਪਿਆਰ ਪਿਆਰ ਪਰਦੇਸੀਆ ਪਿਆਰ ਹੀ ਹੈ, ਕੀਤਾ ਜਾਂਦਾ ਨਹੀਂ ਕੁਦਰਤੀ ਹੋ ਜਾਂਦਾ। ਉਹ ਕੀਤਾ ਜਾਂਦਾ ਨਹੀਂ ਕੁਦਰਤੀ ਹੋ ਜਾਂਦਾ।
ਬਿਨਾਂ ਗਰਜ ਤੋਂ ਪਿਆਰ ਕਰਨਾ, ਧਰਮਾਂ ਦਾ ਸਤਿਕਾਰ ਕਰਨਾ, ਦਿਲੋਂ ਹਤਕਾਰ ਕਰਨਾ, ਚੰਗਾ ਹੀ ਚੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਅੰਦਰ ਵਸਦੀ ਵੇਦਾਂ ਨੂੰ ਦੇਖੋ ਪੜ੍ਹ ਕੇ, ਦਿਲੋਂ ਸਤਕਾਰ ਕਰਕੇ, ਅੰਦਰਲੀ ਪੌੜੀ ਚੜ੍ਹ ਕੇ, ਮਸਤ ਮਲੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਚਲਦੀ।
ਅ ਹੰਕਾਰ ਦੀ ਢੇਰੀ ਢਾਹ ਕੇ, ਸਤਿਗੁਰ ਦੇ ਦਰਸ਼ਨ ਪਾ ਕੇ, ਦੂਈ ਦਾ ਬੈਸ ਮਟਾ ਕੇ। ਆਓ ਹੰਕਾਰ ਦੀ ਢੇਰੀ ਢਾਹ ਕੇ, ਸਤਿਗੁਰ ਦੇ ਦਰਸ਼ਨ ਪਾ ਕੇ, ਦੂਈ ਦਾ ਬੈਸ ਮਟਾ ਕੇ, ਕੋਈ ਨਾ ਪੰਗਾ ਹੈ, ਸਭਨਾਂ ਦੇ ਅੰਦਰ ਵਗਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਅੰਦਰ ਵਗਦੀ ਨਾਮ ਦੀ ਗੰਗਾ ਹੈ, ਲੱਭ ਲੈ ਤੂੰ ਸਤਿਗੁਰ ਪੂਰਾ, ਹਾਜ਼ਰ ਜੋ ਰਹੇ ਹਜੂਰਾ, ਹਰ ਦਮ ਓ ਰਹਿੰਦਾ ਪੂਰਾ, ਹਰ ਦਮ ਓ ਰਹਿੰਦਾ ਪੂਰਾ, ਕਰਦਾ ਨਾ ਦੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਸਭਨਾਂ ਦੇ ਦਿਲ ਦੀਆਂ ਜਾਣੇ, ਸਭਨਾਂ ਦੀ ਰਮਜ ਪਛਾਣੇ, ਪ੍ਰਭੂ ਦੇ ਮਿੱਠੇ ਭਾਣੇ। ਆਓ ਸਭਨਾਂ ਦੇ ਦਿਲ ਦੀਆਂ ਜਾਣੇ, ਸਭਨਾਂ ਦੀ ਰਮਜ ਪਛਾਣੇ, ਪ੍ਰਭੂ ਦੇ ਮਿੱਠੇ ਭਾਣੇ, ਸੁਣ ਕੇ ਨਾ ਖੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਧਰਤੀ ਤੇ ਰੱਬ ਆ ਲਿਆ, ਬਣ ਕੇ ਸਬਬ ਆ ਲਿਆ, ਧਰਤੀ ਤੇ ਰੱਬ ਆ ਲਿਆ, ਬਣ ਕੇ ਸਬਬ ਆ ਲਿਆ, ਮਾਨ ਬੰਦੇ ਦਾ ਝੋਲਾ ਪਾ ਲਿਆ, ਚਿੱਟਾ ਨਾ ਦੰਗਾ ਹੈ, ਸਭਨਾਂ ਦੇ ਅੰਦਰ ਵਗਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਵਾਹ। ਮਰਿਆਂ ਵਿੱਚ ਜਾਨਾ ਪਾਵੇ, ਆਓ ਮਰਿਆਂ ਵਿੱਚ ਪਾਵੇ ਜਾਨਾ, ਸੱਚਖੰਡ ਦੇ ਵਿੱਚ ਟਿਕਾਣਾ। ਆਓ ਮਰਿਆਂ ਵਿੱਚ ਪਾਵੇ ਜਾਨਾ, ਸੱਚਖੰਡ ਦੇ ਵਿੱਚ ਟਿਕਾਣਾ। ਆਇਆ ਹੈ ਉਹ ਭਗਵਾਨਾ, ਆਓ ਆਇਆ ਹੈ ਉਹ ਭਗਵਾਨਾ, ਰੂਪ ਨਾ ਰੰਗਾ ਹੈ, ਸਭਨਾਂ ਦੇ ਅੰਦਰ ਵਗਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਵਗਦੀ।
ਕਾਨੇ ਕੇ ਅਰਜ ਗੁਜ਼ਾਰੇ, ਸੁਣ ਲੋ ਕੰਨ ਖੋਲ ਪਿਆਰੇ।
ਓ ਕਾਨੇ ਕੇ ਅਰਜ ਗੁਜ਼ਾਰੇ,
ਸੁਣ ਲੈ ਕੰਨ ਖੋਲ ਪਿਆਰੇ, ਅਸਲੀ ਦੇ ਖੇਲ ਨਿਆਰੇ।
ਅਸਲੀ ਦੇ ਖੇਲ ਰਚਦਾ ਕੀ ਢੰਗਾ ਹੈ, ਸਭਨਾਂ ਦੇ ਅੰਦਰ ਚਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਚਲਦੀ ਪ੍ਰੇਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਚਲਦੀ।
ਨਿਆਰੇ। ਸਾਧ ਸੰਗਤ ਜੀ, ਬਸ ਨਾਲ ਜੁੜ ਜੋ, ਨਹੀਂ ਤਾਂ ਫਿਰ ਪੰਗਾ ਹੀ ਪੰਗਾ ਹੈ। ਸਭਨਾਂ ਦੇ ਅੰਦਰ ਚੱਲਦੀ ਨਾਮ ਦੀ ਗੰਗਾ ਹੈ, ਸਭਨਾਂ ਦੇ ਅੰਦਰ ਚੱਲਦੀ ਪ੍ਰੇਮ ਦੀ ਗੰਗਾ ਹੈ।
ਨਾਮ ਦੀ
ਤੇ ਸਤਿਗੁਰੂ ਸਾਹਿਬ ਦੇ ਅੰਦਰ ਬੈਠਾ ਦੇਖ ਲਓ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਸ਼ੇਅਰ ਜ਼ਰੂਰ ਕਰਿਓ ਅੱਗੇ ਤੋਂ ਅੱਗੇ। ਤੇ ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।